ਸਤਿ ਸ਼੍ਰੀ ਅਕਾਲ ਜੀ, ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ ਜਿਹਦਾ ਨਾਮ ਹੈ ਚਾਹ ਤੇ ਚਰਚਾ, ਤੇ ਮੈਂ ਹਾਂ ਤੁਹਾਡੇ ਨਾਲ ਗੀਤ ਉਦੇ ਸੈਣੀ। ਜੀ ਹਾਂ, ਚਾਹ ਤੇ ਚਰਚਾ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੇ ਮੈਂ ਉਮੀਦ ਕਰਦੀ ਹਾਂ ਸਾਡੇ ਸਾਰੇ ਦਰਸ਼ਕ ਜੋ ਇਸ ਵਕਤ ਸਾਨੂੰ ਵਾਚ ਕਰ ਰਹੇ ਨੇ ਸਾਰੇ ਵਧੀਆ ਹੋਣਗੇ, ਸਿਹਤਮੰਦ ਹੋਣਗੇ ਤੇ ਚੜ੍ਹਦੀ ਕਲਾ 'ਚ ਹੋਣਗੇ। ਆ ਕਿਸੇ ਨੇ ਨਾ ਸੱਚ ਹੀ ਕਿਹਾ ਹੈ ਕਿ ਕੁਝ ਲੋਕ ਸਿਰਫ ਸਕਰੀਨ ਤੇ ਨਹੀਂ ਚਮਕਦੇ, ਉਹ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਦੇ ਜਿਹੜੇ ਪੰਨੇ ਆ ਨਾ, ਉਸ ਪੰਨਿਆਂ ਤੇ ਸੁਨਹਿਰੇ ਸ਼ਬਦਾਂ ਨਾਲ ਉਹ ਅੰਕਿਤ ਹੋ ਜਾਂਦੇ ਨੇ, ਕਿਸੇ ਨਾ ਕਿਸੇ ਫਾਰਮ ਦੇ ਵਿੱਚ ਉਹ ਨਾਂ ਜਿਹੜੇ ਆ ਉਹ ਲਿਖੇ ਰਹਿ ਜਾਂਦੇ ਨੇ in the form of memories. ਤੁਸੀਂ ਸਮਝ ਗਏ ਹੋਗੇ ਮੈਂ ਗੱਲ ਕਿਹੜੇ ਪਾਸੇ ਅੱਜ ਲੈ ਕੇ ਜਾਣ ਵਾਲੀ ਆ। ਲੇਕਿਨ ਇਸ ਤੋਂ ਪਹਿਲਾਂ ਕਿ ਤੁਹਾਡੇ ਨਾਲ ਗੱਲ ਕਰਾਂ, ਤੁਹਾਡੀਆਂ ਗੱਲਾਂ ਸੁਣਾਂ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਜਦੋਂ ਤੁਹਾਨੂੰ ਯਾਦ ਹੋਵੇਗਾ ਲਾਸਟ ਵੀਕ ਵੀ ਆਪਾਂ ਇੱਕ ਵਿਸ਼ੇ ਤੇ ਗੱਲ ਕੀਤੀ ਸੀ, ਜਦੋਂ ਆਪਾਂ ਗੱਲ ਕਰ ਰਹੇ ਸੀ ਕਿ ਸੋਸ਼ਲ ਮੀਡੀਆ ਤੇ ਫੇਕ ਖਬਰਾਂ ਕਿਵੇਂ ਫੈਲ ਜਾਂਦੀਆਂ, ਹਨਾ, ਤੇ ਅਸੀਂ ਤੇ ਸਾਡੇ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਉਹਨਾਂ ਖਬਰਾਂ ਤੇ ਕਿਵੇਂ ਵਿਸ਼ਵਾਸ ਕਰ ਲੈਂਦੇ ਆ। ਵਿਸ਼ਵਾਸ ਆਟੋਮੈਟਿਕਲੀ ਹੋ ਜਾਂਦਾ ਹੈ, ਕਿਉਂ ਹੋ ਜਾਂਦਾ ਹੈ ਹੁਣ ਉਹ ਸਾਡੇ ਤੇ ਡਿਪੈਂਡ ਕਰਦਾ ਕਿ ਉਸ ਖਬਰ ਨੂੰ ਅਸੀਂ ਸੱਚ ਮੰਨੀਏ ਨਾ ਮੰਨੀਏ, ਸਾਨੂੰ ਵੈਰੀਫਾਈ ਕਰਨਾ ਜ਼ਰੂਰੀ ਹੋ ਜਾਂਦਾ। ਤਾਂ basically that was the topic. ਤੇ ਹੁਣ ਜਦੋਂ ਫੇਰ ਇਹ ਕੱਲ ਖਬਰ ਆਈ ਇੰਡੀਅਨ ਟਾਈਮਿੰਗ ਦੇ accordingly, and everybody was thinking ਕਿ ਕਾਸ਼ ਇਹ ਖਬਰ ਪਿਛਲੀ ਵਾਰ ਵਾਂਗੂ ਝੂਠ ਹੀ ਹੋਵੇ, ਫੇਕ ਹੀ ਹੋਵੇ, ਬਟ ਅਨਫੋਰਚੂਨੇਟਲੀ ਐਦਾਂ ਨਹੀਂ ਹੋਇਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਤੁਹਾਡੇ ਤੱਕ ਵੀ ਇਹ ਖਬਰ ਪਹੁੰਚ ਹੀ ਗਈ ਹੋਏਗੀ ਕਿ ਹਿੰਦੀ ਸਿਨੇਮਾ ਦਾ ਇੱਕ ਲੈਜੈਂਡਰੀ ਸਟਾਰ, ਤੇ ਸਿਰਫ ਇੱਕ ਲੈਜੈਂਡਰੀ ਸਟਾਰ ਨਹੀਂ, ਜਿਹਨੂੰ ਆਪਾਂ ਪੰਜਾਬੀ ਆਪਣਾ ਮੁੰਡਾ ਕਹਿੰਦੇ ਸੀਗੇ, ਹੈ ਨਾ, ਸਾਡੇ ਸੀਨੀਅਰ ਸਾਡੇ ਤੋਂ ਵੱਡੇ ਕਹਿੰਦੇ ਉਹ ਤੇ ਆਪਣਾ ਮੁੰਡਾ ਹੈ। ਤੇ ਉਹ ਮੁੰਡਾ ਕਿਹੜਾ? ਧਰਮਿੰਦਰ ਜੀ, ਧਰਮਿੰਦਰ ਸਿੰਘ ਦਿਓਲ, ਜੋ ਅਲਵਿਦਾ ਕਹਿ ਗਏ ਨੇ ਸਾਨੂੰ, because ਇੱਕ ਲੰਬੀ ਬਿਮਾਰੀ ਤੋਂ ਕਿਵੇਂ ਉਹ ਸਫ਼ਰ ਕਰ ਰਹੇ ਸੀਗੇ। ਐਂਡ ਅੱਠ ਦਸੰਬਰ ਅਗਲੇ ਮਹੀਨੇ ਉਹਨਾਂ ਦਾ ਬਰਥਡੇ ਸੀ, ਐਂਡ ਉਹਨਾਂ ਦੇ ਪਰਿਵਾਰ ਵਾਲਿਆਂ ਨੇ ਸੋਚਿਆ ਕਿ ਉਹਨਾਂ ਦਾ ਨਾਈਨਟੀਥ ਬਰਥਡੇ ਅਸੀਂ ਸੈਲੀਬ੍ਰੇਟ ਕਰਾਂਗੇ, ਬਟ ਅਨਫੋਰਚੂਨੇਟਲੀ ਇੱਦਾਂ ਨਹੀਂ ਹੋਇਆ। eighteen at the age of eighty-nine he passed away. He left us with his so many good memories. ਤੇ ਜਿਹੜੇ ਵੀ ਲੋਕੀ ਉਹਨਾਂ ਨੂੰ ਪਰਸਨਲੀ ਜਾਣਦੇ ਨੇ, ਜਿਨ੍ਹਾਂ ਨਿਊ ਕਮਰਸ ਨੇ ਵੀ ਉਹਨਾਂ ਨਾਲ ਕੰਮ ਕੀਤਾ, ਅੱਜ ਹਰ ਕੋਈ ਬਸ ਆਹੀ ਕਹਿੰਦਾ ਹੈ ਕਿ ਉਹ ਇੱਕ ਬ੍ਰਿਲੀਅੰਟ ਸਟਾਰ ਹੋਣ ਦੇ ਇਲਾਵਾ ਵੀ ਬਹੁਤ ਕੁਝ ਸੀਗੇ।
ਉਹ ਆਪਣੇ ਆਪਣੇ ਐਕਸਪੀਰੀਅੰਸ ਸ਼ੇਅਰ ਕਰ ਰਹੇ ਨੇ ਕਿ ਜਦੋਂ ਆਪਾਂ ਨੂੰ ਪਹਿਲੀ ਵਾਰ ਮਿਲਦੇ ਸੀ ਤੇ ਉਹਨਾਂ ਦੀ ਉਹ ਇੱਕ ਬਿਊਟੀਫੁਲ ਸਮਾਈਲ ਦੇਖ ਕੇ ਹੀ ਨਾ, ਇੱਕ ਉਹਨਾਂ ਦਾ ਜੇ ਚਾਰਮ ਦੇਖ ਕੇ, ਉਹਨਾਂ ਦਾ ਉਹ ਕਰਿਜ਼ਮਾ ਵੇਖ ਕੇ ਹੀ ਸਾਨੂੰ ਕਿੰਨਾ ਕਿੰਨਾ ਵਧੀਆ ਲੱਗਦਾ ਸੀਗਾ, ਸਾਨੂੰ ਕਿੰਨੀ ਅੱਛੀ ਇੱਕ ਇਨਸਪੀਰੇਸ਼ਨ ਮਿਲਦੀ ਸੀ। ਉਹਨਾਂ ਦੇ ਵਰਡਸ ਵਿੱਚ ਉਹ ਕਹਿੰਦੇ ਸੀ ਕਿ ਉਹ you know ਇੱਕ ਗਾਈਡ ਸੀਗੇ, ਇੱਕ you know philosopher ਸੀਗੇ, ਉਸ ਤੋਂ ਵੀ ਵੱਧ ਉਹ ਇੱਕ ਫਰੈਂਡ ਸੀਗੇ। ਤੇ ਉਹਨਾਂ ਵੱਲੋਂ ਬਸ ਇੱਕ ਇੰਪੋਰਟੈਂਟ ਚੀਜ਼ ਕਹੀ ਜਾਂਦੀ ਹੈ ਕਿ ਇੱਕ ਐਸਾ ਇਨਸਾਨ ਜਿਹਨੂੰ ਆਪਾਂ ਕਹੀਏ ਕਿ ਇੱਕ ਗਰਾਊਂਡਡ ਸੋਲ ਤੇ ਇੱਕ ਵਾਰਮ ਪਰਸਨੈਲਿਟੀ, ਜਿਹਨੂੰ ਇੱਕ ਵਾਰ ਮਿਲ ਲਓ ਤੇ ਉਹ ਜਿਹੜੀ ਮੁਲਾਕਾਤ ਹੈ ਨਾ, ਉਹ ਤੁਹਾਨੂੰ ਜ਼ਿੰਦਗੀ ਭਰ ਯਾਦ ਰਵੇਗੀ। ਧਰਮਿੰਦਰ ਜੀ ਪੰਜਾਬੀਆਂ ਦਾ ਆਪਣਾ ਹੀ ਮੈਨ, ਬਾਲੀਵੁੱਡ ਦਾ ਗੋਲਡਨ ਚਾਰਮ, ਜਿਹਨੇ ਪਿਆਰ, ਦੋਸਤੀ ਤੇ ਮਸਤੀ 'ਚ ਭਰ ਦਿੱਤਾ you know ਹਰ ਇੱਕ ਮੋਮੈਂਟ ਤੇ ਸਾਡਾ ਮੋਮੈਂਟ। ਅੱਜ ਉਹ ਸਾਨੂੰ ਸਿਰਫ ਆਪਣੀ ਯਾਦਾਂ 'ਚ ਛੱਡ ਗਏ ਨੇ, ਯਾਦਾਂ ਜੋ ਸਾਡੀ ਜਨਰੇਸ਼ਨ ਹੀ ਨਹੀਂ ਬਲਕਿ ਆਉਣ ਵਾਲੀਆਂ ਜਨਰੇਸ਼ਨਸ ਲਈ ਵੀ ਇੱਕ ਖਜ਼ਾਨਾ ਨੇ। ਕਹਿੰਦੇ ਆ ਨਾ ਕਿ stars may fade in the sky, ਪਰ ਅਸਲੀ ਸਿਤਾਰੇ ਦਿਲਾਂ 'ਚ ਰਹਿ ਜਾਂਦੇ ਨੇ, ਤੇ ਧਰਮਿੰਦਰ ਜੀ ਉਹਨਾਂ ਵਿੱਚੋਂ ਇੱਕ ਸੀਗੇ। ਕਿਉਂਕਿ ਅੱਜ ਅਸੀਂ ਗੱਲ ਕਰ ਰਹੇ ਹਾਂ ਉਸ ਇਨਸਾਨ ਦੀ ਜਿਨੇ ਸਿਰਫ ਹਿੰਦੀ ਸਿਨੇਮਾ ਨੂੰ ਨਹੀਂ, ਸਾਡੇ ਘਰਾਂ, ਸਾਡੇ ਬਚਪਨ ਤੇ ਸਾਡੇ ਫੈਮਿਲੀ ਟਾਈਮ ਨੂੰ ਵੀ ਕਿਤੇ ਨਾ ਕਿਤੇ ਰੰਗ ਦਿੱਤਾ ਹੈ। ਧਰਮਿੰਦਰ ਜੀ ਉਹ ਸ਼ਖਸ ਨੇ। ਕਿਸੇ ਨੇ ਸੱਚ ਕਿਹਾ ਹੈ, ਜਿੱਦਾਂ ਮੈਂ ਕਿ ਪਹਿਲਾਂ ਕਹਿ ਰਹੀ ਸੀ ਕਿ ਕਿ ਜਿਹੜੇ ਸਿਤਾਰੇ ਆ ਨਾ, ਉਹ ਅਸਮਾਨ ਦੇ ਵਿੱਚ ਫੇਡ ਭਾਵੇਂ ਹੋ ਜਾਣ, ਪਰ ਅਸਲੀ ਸਿਤਾਰੇ ਜਿਹੜੇ ਆ ਨਾ, ਉਹ ਦਿਲਾਂ 'ਚ ਰਹਿ ਜਾਂਦੇ ਨੇ, ਤੇ ਧਰਮਿੰਦਰ ਜੀ ਬਿਲਕੁਲ ਉਹਨਾਂ ਵਿੱਚੋਂ ਇੱਕ ਨੇ। ਪੰਜਾਬੀ ਮਿੱਟੀ ਦਾ ਪੁੱਤ, ਪਰ ਚਾਰਮ ਇੰਟਰਨੈਸ਼ਨਲ ਲੈਵਲ ਦਾ, ਐਕਸ਼ਨ ਸਟਾਰ ਵੀ, ਰੋਮਾਂਟਿਕ ਹੀਰੋ ਵੀ, ਤੇ ਸਭ ਤੋਂ ਵੱਧ ਇੱਕ ਬਹੁਤ ਵਾਰਮ ਵਾਲਾ ਇਨਸਾਨ, ਵਾਰਮਥ ਵਾਲਾ ਇਨਸਾਨ। ਮੈਂ ਸੋਚ ਰਹੀ ਸੀ ਅੱਜ ਕਿਉਂ ਅਸੀਂ ਇਸ ਸਟਾਰ ਨੂੰ ਇੰਨਾ ਯਾਦ ਕਰ ਰਹੇ ਹਾਂ, ਜਾਂ you know ਆਪਾਂ ਇੱਕ ਇਸੇ ਪ੍ਰੋਗਰਾਮ ਦੇ ਥਰੂ ਹੀ ਆਪਾਂ ਇੱਕ ਐਪੀਸੋਡ ਲੈ ਕੇ ਆਏ ਸੀ ਜਦੋਂ ਆਪਾਂ ਗੱਲ ਕਰ ਰਹੇ ਸੀ ਕਿ ਕਿੰਨੇ ਹੀ ਲੈਜੈਂਡਰੀ ਸਟਾਰਸ ਜਿਹੜੇ ਨੇ ਹਿੰਦੀ ਸਿਨੇਮਾ ਦੇ, ਪੰਜਾਬੀ ਸਿਨੇਮਾ ਦੇ, ਸਾਨੂੰ ਛੱਡ ਕੇ ਚਲ ਜਾ ਚੁੱਕੇ ਨੇ, ਤੇ ਇੱਕ ਨਾ ਖਾਲੀ ਜਿਹੜੀ ਜਗ੍ਹਾ ਹੈ ਉਹ ਕਦੀ ਉਹ ਭਰ ਨਹੀਂ ਸਕਦੀ, ਤੇ ਉਹਨਾਂ ਦਾ ਜਿਹੜਾ ਇੱਕ ਕੰਟਰੀਬਿਊਸ਼ਨ ਹੈ ਹਨਾ ਸਿਨੇਮਾ ਨੂੰ, ਉਹ ਇਨਕ੍ਰੈਡੀਬਲ ਹੈ। ਨਵੀਂ ਜਨਰੇਸ਼ਨ ਭਾਵੇਂ ਅੱਛਾ ਕਰ ਰਹੀ ਹੈ, ਟੈਲੈਂਟ ਅੱਛਾ ਹੈ ਉਹਨਾਂ ਦੇ ਵਿੱਚ, ਬਟ you know ਇਹਨਾਂ ਸਿਤਾਰਿਆਂ ਦੀ ਜਿਹੜੇ ਸਾਨੂੰ ਛੱਡ ਕੇ ਜਾ ਚੁੱਕੇ ਨੇ, ਉਹਨਾਂ ਦੀ ਜਿਹੜੀ ਉਹ ਕਮੀ ਹੈ ਨਾ, ਉਹ ਕਦੀ ਉਹ ਪੂਰੀ ਨਹੀਂ ਹੋ ਪਾਏਗੀ। ਤੇ ਅੱਜ ਜਦੋਂ ਧਰਮਿੰਦਰ ਜੀ ਵੀ ਸਾਨੂੰ ਛੱਡ ਕੇ ਜਾ ਚੁੱਕੇ ਨੇ, ਤੇ ਮੈਂ ਇਹ ਸੋਚਦੀ ਹਾਂ ਕਿ ਇਹ ਜਿਹੜੇ ਸਟਾਰ ਨੇ, ਇਹ ਸਿਰਫ ਇੱਕ ਸਟਾਰਸ ਨਹੀਂ ਸੀਗੇ, ਇੱਕ ਹੀਰੋ ਨਹੀਂ ਸੀਗੇ, ਮਤਲਬ ਇਹ ਉਸ ਤੋਂ ਵੀ ਵੱਧ ਕੇ ਬਹੁਤ ਕੁਝ ਸੀਗੇ। ਤਾਂ ਹੀ ਤਾਂ ਅਸੀਂ ਅੱਜ ਇਹਨਾਂ ਨੂੰ ਯਾਦ ਕਰਦੇ ਹਾਂ।
ਆਪਾਂ ਇਹਨਾਂ ਨੂੰ ਕਿਉਂ ਯਾਦ ਕਰਦੇ ਹਾਂ? ਆਪਾਂ ਉਹਨਾਂ ਦੀ ਫਿਲਮਾਂ ਕਰਕੇ ਉਹਨਾਂ ਨੂੰ ਯਾਦ ਕਰਦੇ ਹਾਂ ਜਾਂ ਉਹਨਾਂ ਦੇ ਡਾਇਲੌਗਸ ਕਰਕੇ? ਪਰਸਨਲੀ ਤੇ ਆਪਾਂ ਵੀ ਉਹਨਾਂ ਨੂੰ ਨਹੀਂ ਕਦੀ ਮਿਲੇ, ਬਟ ਸਟਿਲ ਉਹਨਾਂ ਦਾ ਜਾਣਾ ਸਾਨੂੰ ਕਿਉਂ ਖਲਦਾ ਹੈ? ਮੈਂ ਚਾਹੁੰਦੀ ਹਾਂ ਕਿ ਅੱਜ ਚਾਹ ਤੇ ਚਰਚਾ ਤੇ ਜਦੋਂ ਆਪਾਂ ਚਰਚਾ ਮੈਂ ਤੁਹਾਡੇ ਨਾਲ ਕਰ ਰਹੀ ਹਾਂ, ਕਿਉਂਕਿ ਇੱਕ ਗਰਾਊਂਡਡ ਸੋਲ ਜੋ ਸਾਨੂੰ ਛੱਡ ਕੇ ਚੱਲ ਜਾਵੇ ਨਾ, ਭਾਵੇਂ ਉਹਨੂੰ ਆਪਾਂ ਕਦੀ ਪਰਸਨਲੀ ਮਿਲੀਏ ਵੀ ਨਾ, ਮਿਲੇ ਹੋਏ ਨਾ ਹੋਏ ਉਹ ਵੱਖਰੀ ਗੱਲ ਹੈ, ਬਟ ਸਟਿਲ ਉਹ ਗਰਾਊਂਡਡ ਸੋਲ ਜਿਹੜੀ ਹੈ ਨਾ, ਉਹ ਕਿਤੇ ਨਾ ਕਿਤੇ ਸਾਡੀ ਮੈਮਰੀਜ਼ ਦੇ ਵਿੱਚ ਰਹਿੰਦੀ ਹੈ, ਕਿਉਂਕਿ ਸਾਡੇ ਜਿਹੜੇ ਮੋਮੈਂਟਸ ਹੈ ਨਾ, ਉਹਨਾਂ ਨਾਲ ਕਿਤੇ ਨਾ ਕਿਤੇ ਜੁੜੇ ਹੋਏ ਨੇ, ਜਿਹਨੂੰ ਆਪਾਂ ਅੱਜਕੱਲ ਕਹਿੰਦੇ ਆ ਪੈਰਾਸੋਸ਼ਲ, you know ਜਿਹਨੂੰ ਆਪਾਂ ਇਨਸਾਨ ਨੂੰ ਜਾਣਦੇ ਵੀ ਨਾ ਹੋਈਏ, ਬਟ ਸਟਿਲ ਕਿਤੇ ਨਾ ਕਿਤੇ ਜਦੋਂ ਸਾਨੂੰ ਉਸ ਇਨਸਾਨ ਦੇ ਬਾਰੇ ਪਤਾ ਚੱਲਦਾ ਹੈ ਤੇ ਜਦੋਂ ਸਾਨ ਉਹ ਇਨਸਾਨ ਸਾਨੂੰ ਛੱਡ ਕੇ ਚੱਲ ਜਾਵੇ ਤੇ ਉਹ ਜਿਹੜਾ ਇੱਕ ਕਨੈਕਸ਼ਨ ਹੈ ਨਾ, ਉਹ ਇੱਕ ਜਿਹੜਾ ਪੈਰਾਸੋਸ਼ਲ ਹੈ, ਉਹ ਉਹ ਜਿਹੜੀ ਚੀਜ਼ ਹੈ, ਉਸ ਕਰਕੇ ਆਪਾਂ ਉਸ ਇਨਸਾਨ ਨੂੰ ਭੁਲਾ ਨਹੀਂ ਪਾਉਂਦੇ। ਤੇ ਹੁਣ ਜਦੋਂ ਆਪਾਂ ਧਰਮਿੰਦਰ ਜੀ ਦੀ ਗੱਲ ਕਰ ਰਹੇ ਹਾਂ, ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਅੱਜ ਜਦੋਂ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਆਪਾਂ ਉਹਨਾਂ ਨੂੰ ਟ੍ਰਿਬਿਊਟ ਦੇ ਰਹੇ ਹਾਂ, ਕਿਉਂ ਕਰ ਰਹੇ ਹਾਂ? ਆਪਾਂ ਉਹਨਾਂ ਦੀ ਫਿਲਮਾਂ ਕਰਕੇ ਉਹਨਾਂ ਨੂੰ ਕਰ ਰਹੇ ਹਾਂ, ਉਹਨਾਂ ਦੇ ਡਾਇਲੌਗਸ ਕਰਕੇ ਕਰ ਰਹੇ ਹਾਂ, ਜਾਂ ਕਿਹੜੀ ਵਜ੍ਹਾ ਨਾਲ ਆਪਾਂ ਉਹਨਾਂ ਨੂੰ ਯਾਦ ਕਰਦੇ ਹਾਂ? ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਫੋਨ ਲਾਈਨ ਸਾਡੀਆਂ ਖੁੱਲੀਆਂ ਹੋਈਆਂ ਹੈ ਤੇ ਜੀ ਇਨ ਬਿਟਵੀਨ ਦਾ ਪ੍ਰੋਗਰਾਮ ਤੁਸੀਂ ਕਦੇ ਵੀ ਸਾਨੂੰ ਕਾਲ ਕਰਕੇ ਆਪਣੀ ਜਿਹੜੀ ਰਾਏ ਹੈ, ਆਪਣੀ ਜਿਹੜੀ ਗੱਲ ਹੈ, ਕੋਈ ਵੀ ਗੱਲ ਤੁਸੀਂ ਸ਼ੇਅਰ ਕਰਨਾ ਚਾਹੋ ਤੇ ਤੁਸੀਂ ਸ਼ੇਅਰ ਜ਼ਰੂਰ ਕਰਿਓ। ਧਰਮਿੰਦਰ ਜੀ ਦੀ ਕੋਈ ਮੂਵੀ ਜਿਹੜੀ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਵੇ, ਉਹਨਾਂ ਦਾ ਕੋਈ ਡਾਇਲੌਗ, ਉਹਨਾਂ ਦਾ ਕੋਈ ਐਕਸ਼ਨ, ਕੋਈ ਵੀ ਐਸਾ ਮੋਮੈਂਟ you know ਜਿੱਥੇ ਤੁਸੀਂ ਉਹਨਾਂ ਨੂੰ ਅੱਜ ਯਾਦ ਕਰਦੇ ਹੋ, ਉਹ ਗੱਲ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਤੇ ਮੈਂ ਗੱਲ ਕਰ ਰਹੀ ਸੀਗੀ ਕਿ ਆਪਾਂ ਉਹਨਾਂ ਨੂੰ ਕਿਉਂ ਯਾਦ ਕਰਕੇ ਕਰ ਰਹੇ ਹਾਂ, ਉਹਨਾਂ ਦੀ ਫਿਲਮਾਂ ਕਰਕੇ, ਉਹਨਾਂ ਦੇ ਡਾਇਲੌਗਸ ਕਰਕੇ, ਜਾਂ ਇਸ ਕਰਕੇ ਕਿ ਉਹਨਾਂ ਨੇ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਇੱਕ ਥੋੜਾ ਜਿਹਾ ਪਿਆਰ ਪਾਉਣ ਦੀ ਕੋਸ਼ਿਸ਼ ਕੀਤੀ ਆ, ਥੋੜੀ ਜਿਹੀ ਹਾਸੀ ਪਾਉਣ ਦੀ ਕੋਸ਼ਿਸ਼ ਕੀਤੀ ਆ ਤੇ ਬਹੁਤ ਸਾਰੀਆਂ ਜਿਹੜੀਆਂ ਹੈ ਨਾ, ਉਹ ਪੋਜ਼ਿਟਿਵਿਟੀ ਨਾਲ ਉਹ ਜਿਹੜੇ ਮੋਮੈਂਟਸ ਆ ਸਾਡੇ ਭਰ ਦਿੱਤੇ ਨੇ। ਤੇ ਹੁਣ ਇਹ ਗੱਲ ਤੁਸੀਂ ਮੇਰੇ ਨਾਲ ਸ਼ੇਅਰ ਕਰਨੀ ਹੈ, ਤੁਹਾਡਾ ਫੇਵਰੇਟ ਧਰਮਿੰਦਰ ਜੀ ਦਾ ਕੋਈ ਸੀਨ ਜਾਂ ਡਾਇਲੌਗ ਕਿਹੜਾ ਹੈ ਜਿਹਨੇ ਤੁਹਾਡੇ ਦਿਲ 'ਚ ਥਾਂ ਬਣਾਈ? ਤੇ ਇੱਕ ਹੋਰ ਗੱਲ, ਧਰਮਿੰਦਰ ਜੀ ਸਿਰਫ ਇੱਕ ਐਕਸ਼ਨ ਹੀਰੋ ਨਹੀਂ ਸੀ, ਕਿਉਂਕਿ ਉਹਨਾਂ ਦਾ ਨੇਚਰ ਬਹੁਤ ਸੌਫਟ ਸੀ ਸੈੱਟ ਤੇ ਹਰ ਕਿਸੇ ਨਾਲ, ਕਿਉਂਕਿ ਪਿਆਰ ਨਾਲ ਮਿਲਣਾ, ਮੀਡੀਆ ਨਾਲ ਤੁਸੀਂ ਜਦੋਂ ਵੀ ਵੇਖੋ ਉਹਨਾਂ ਦੀ ਕੋਈ ਵੀ ਫੁਟੇਜ ਦੇਖਦੇ ਹੋ ਤੁਸੀਂ YouTube ਤੇ ਪਈਆਂ ਹੋਈਆਂ, ਕਿੰਨੇ ਪਿਆਰ ਦੇ ਨਾਲ ਉਹ ਮਿਲਦੇ ਸੀਗੇ, ਮੀਡੀਆ ਦੇ ਨਾਲ ਰਿਸਪੈਕਟ ਨਾਲ ਗੱਲ ਕਰਨਾ, ਜੋ ਕਿ ਅੱਜ ਕੱਲ੍ਹ ਦੇ ਜਿਹੜੇ ਸਟਾਰਸ ਆ ਉਹ ਕਹਿੰਦੇ ਨਾ ਮੀਡੀਆ ਨੂੰ ਵੇਖ ਕੇ ਹੀ ਇੱਕ ਅਲੱਗ you know ਆਪਣਾ ਬਿਹੇਵ ਦਿਖਾਣਾ, ਤੇ ਲੇਕਿਨ ਇਹ ਜਿਹੜੇ ਸਟਾਰ ਸੀਗੇ ਵੱਖਰੇ ਸੀਗੇ you know ਤੇ ਫੈਨਸ ਨਾਲ ਦੋਸਤੀ। ਤੇ ਅੱਜ ਦੇ ਟਾਈਮ ਦੇ ਵਿੱਚ ਇਹ ਜਿਹੜੀ ਕੁਆਲਿਟੀਜ਼ ਆ ਨਿਊ ਕਮਰਸ ਦੇ ਵਿੱਚ, ਉਹ ਬਹੁਤ ਰੇਅਰ ਹੋ ਗਈਆਂ ਨੇ। That's the reason ਕਿ ਆਪਾਂ ਕਹਿ ਰਹੇ ਹਾਂ ਕਿ ਇਹਨਾਂ ਲੈਜੈਂਡਰੀ ਸਟਾਰਸ ਦੀ ਦਾ ਜਾਣਾ ਉਸ ਕਮੀ ਨੂੰ ਨਾ ਕਦੀ ਪੂਰਾ ਨਹੀਂ ਕਰ ਪਾਏਗਾ, ਇਹ ਕਮੀ ਕਦੀ ਪੂਰੀ ਨਹੀਂ ਹੋ ਪਾਏਗੀ। ਇਹ ਤਾਂ ਸੱਚ ਹੈ ਕਿ ਅੱਜ ਉਹ ਆਪਣੇ ਫੈਨਸ ਨੂੰ ਯਾਦਾਂ 'ਚ ਛੱਡ ਗਏ ਨੇ, ਪਰ ਯਾਦਾਂ ਵੀ ਕਿੰਨੀਆਂ ਸੋਹਣੀਆਂ ਤਰੀਕੇ ਦੇ ਨਾਲ ਉਹ ਸੰਜੋ ਕੇ ਗਏ ਨੇ। ਜਿਵੇਂ ਹਰ ਘਰ 'ਚ ਨਾ ਕੋਈ ਨਾ ਕੋਈ ਫਿਲਮ, ਆਪਾਂ ਜੇ ਕਿਸੇ ਫਿਲਮ ਦੀ ਉਹਦੀ ਗੱਲ ਕਰੀਏ, ਭਾਵੇਂ ਬੀ it Sholay ਹੋਵੇ, ਭਾਵੇਂ ਉਹ ਚੁਪਕੇ ਚੁਪਕੇ ਹੋਵੇ, ਸਤਿਕਾਮ ਹੋਵੇ, ਪ੍ਰਤੀਗਿਆ ਹੋਵੇ, ਕਿਸੇ ਨਾ ਕਿਸੇ ਦੀ ਲਾਈਫ ਦਾ ਇਹ ਜਿਹੜੀ ਫਿਲਮ ਹੈ ਨਾ, ਉਹ ਹਿੱਸਾ ਜ਼ਰੂਰ ਬਣੀਆਂ ਹੈ। ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਕਿ ਤੁਹਾਡੀ ਨਜ਼ਰ ਦੇ ਵਿੱਚ ਧਰਮਿੰਦਰ ਜੀ ਨੂੰ ਲੋਕਾਂ ਨੇ ਸਿਰਫ ਇੱਕ ਐਕਟਰ ਕਰਕੇ ਪਿਆਰ ਕੀਤਾ ਹੈ ਜਾਂ ਉਹਨਾਂ ਦੀ ਜਿਹੜੀ ਪਰਸਨੈਲਿਟੀ ਸੀ, ਉਹਨਾਂ ਦਾ ਜਿਹੜਾ ਇੱਕ ਔਰਾ ਸੀ, ਉਸਨੇ ਉਹਨਾਂ ਨੂੰ Legend ਬਣਾਇਆ ਹੈ? ਇੱਕ ਹੋਰ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ, ਪੰਜਾਬੀ ਆਇਡੈਂਟੀਟੀ ਲਈ ਧਰਮਿੰਦਰ ਜੀ ਨਾ ਇੱਕ ਪ੍ਰਾਈਡ ਸੀ। ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਹਿ ਰਹੀ ਸੀ ਨਾ ਕਿ ਜਦੋਂ ਆਪਾਂ ਇਹ ਕਹਿੰਦੇ ਆ ਕਿ ਹਾਂ, ਧਰਮਿੰਦਰ ਸਾਹਨੇਵਾਲ ਤੋਂ, ਹਾਂ, ਉਹ ਤੇ ਆਪਣਾ ਮੁੰਡਾ ਹੈ, ਤੇ ਇਹ ਗੱਲ ਬੜੀ ਇੰਪੋਰਟੈਂਟ ਹੋ ਜਾਂਦੀ ਆ, ਬਹੁਤ ਹੀ ਜ਼ਿਆਦਾ ਰੈਲੇਵੈਂਟ ਹੋ ਜਾਂਦੀ ਹੈ। ਇੱਕ ਇੱਕ ਕਨੈਕਸ਼ਨ ਹੈ ਜਿਸ ਕਰਕੇ ਆਪਾਂ ਸਾਡੇ ਜਿਹੜੇ ਸੀਨੀਅਰ, ਸਾਡੇ ਜਿਹੜੇ ਵੱਡੇ ਆ, ਉਹ ਇਹ ਗੱਲ ਕਹਿੰਦੇ ਨੇ ਤੇ ਫਿਰ ਅਸੀਂ ਇਹ ਸੋਚਦੇ ਹਾਂ ਕਿ ਵਾਕਈ ਹੀ ਕਿੰਨਾ ਇੰਪੋਰਟੈਂਟ, ਕਿੰਨੀ ਇੰਪੋਰਟੈਂਟ ਪਰਸਨੈਲਿਟੀ ਉਹ ਹੋਏਗੀ, ਕਿੰਨੀ ਵਧੀਆ ਉਹ ਸੋਲ ਹੋਏਗੀ ਜਿਹੜੀ ਅੱਜ ਲੋਕਾਂ ਨੂੰ ਇਹ ਕਹਿਣ ਤੇ ਮਜਬੂਰ ਕਹਿ ਰਹੀ ਕਰ ਰਹੀ ਹੈ ਕਿ ਹਾਂ, ਆਪਣਾ ਮੁੰਡਾ। ਉਹਨਾਂ ਨੇ ਕਦੀ ਆਪਣੀ ਰੂਟਸ ਹਾਈਡ ਨਹੀਂ ਕੀਤੀਆਂ, ਹੈ ਨਾ? ਐਵਰੀਵਨ ਨੋਜ਼। ਇਹ ਗੱਲ ਆਪਣੇ ਯੂਥ ਨੂੰ ਵੀ ਸਿਖਾਈ ਜਾ ਸਕਦੀ ਹੈ ਅੱਜ ਦੇ ਟਾਈਮ ਦੇ ਵਿੱਚ। ਅੱਜ ਜਦੋਂ ਆਪਾਂ ਪੰਜਾਬੀ ਸਿਨੇਮਾ ਦੀ ਵੀ ਗੱਲ ਕਰਦੇ ਹਾਂ ਨਾ, ਤੇ ਪੰਜਾਬੀ ਸਿਨੇਮਾ ਤੇ ਪੰਜਾਬੀ ਆਇਡੈਂਟੀਟੀ ਕਿਉਂਕਿ ਬਹੁਤ ਜ਼ਿਆਦਾ ਗਲੋਬਲ ਹੋ ਰਹੀ ਹੈ, ਤੇ ਉਹਨਾਂ ਲਈ ਧਰਮਿੰਦਰ ਜੀ ਇੱਕ ਬਹੁਤ ਵੱਡੀ ਇਨਸਪੀਰੇਸ਼ਨ ਸੀਗੇ। ਧਰਮਿੰਦਰ ਜੀ ਦੀ ਕੰਟਰੀਬਿਊਸ਼ਨ ਨੂੰ ਆਪਾਂ ਕਿਵੇਂ ਦੇਖਦੇ ਹਾਂ, ਤੁਸੀਂ ਇਸ ਤੇ ਵੀ ਆਪਣੀ ਗੱਲ ਕਰ ਸਕਦੇ ਹੋ। ਤੇ ਓਵਰਆਲ ਜਿਹੜੀ ਅੱਜ ਆਪਾਂ ਅਲੱਗ-ਅਲੱਗ ਐਸਪੈਕਟਸ ਤੇ ਗੱਲ ਕਰ ਰਹੇ ਹਾਂ ਨਾ, ਆਪਾਂ ਇਹ ਕਹਿ ਸਕਦੇ ਹਾਂ ਕਿ ਧਰਮਿੰਦਰ ਜੀ ਸਿਰਫ ਇੱਕ ਐਕਟਰ ਨਹੀਂ, ਇੱਕ you know ਆਪਾਂ ਕਹਿ ਸਕਦੇ ਹਾਂ ਕਿ ਇੱਕ ਅਹਿਸਾਸ ਸੀਗੇ, ਤੇ ਉਹਨਾਂ ਦੀ ਸਿੰਪਲਿਸਿਟੀ, ਹਿਊਮੈਨਿਟੀ ਤੇ ਉਹਨਾਂ ਦਾ ਜ਼ਮੀਨ ਦੇ ਨਾਲ ਜੁੜਿਆ ਰਹਿਣਾ, ਰੂਟਸ ਦੇ ਨਾਲ ਜੁੜਿਆ ਰਹਿਣਾ, ਆਹੀ ਉਹਨਾਂ ਨੂੰ ਹਰ ਜਨਰੇਸ਼ਨ ਵਿੱਚ ਲਵਡ ਬਣਾਉਂਦਾ ਹੈ। ਤੇ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਸ਼ੋ ਆਫ ਜ਼ਿਆਦਾ ਹੈ, ਧਰਮਿੰਦਰ ਜੀ ਦੀ ਜੈਨੂਇਨਨੈਸ ਇੱਕ ਕਿਤੇ ਨਾ ਕਿਤੇ ਰਿਫਰੈਸ਼ਿੰਗ ਐਗਜ਼ਾਮਪਲ ਜ਼ਰੂਰ ਸੈੱਟ ਕਰਦੀ ਹੈ। ਅੱਜ ਹਰ ਕੋਈ ਆਪਣੇ ਆਪਣੇ ਤਰੀਕੇ ਦੇ ਨਾਲ ਉਹਨਾਂ ਨੂੰ ਟ੍ਰਿਬਿਊਟ ਦੇ ਰਿਹਾ, ਤੇ ਮੈਂ ਜਿਵੇਂ ਕਹਿ ਰਹੀ ਸੀ ਨਾ ਕਿ ਜਿਹੜਾ ਜਿਹੜਾ ਇਨਸਾਨ ਉਹਨਾਂ ਨੂੰ ਪਰਸਨਲੀ ਤੌਰ ਤੇ ਮਿਲਿਆ ਹੈ ਨਾ, ਉਹ ਬਸ ਆਹੀ ਗੱਲ ਕਹਿੰਦਾ ਹੈ ਕਿ ਇੱਕ ਬ੍ਰਿਲੀਅੰਟ ਐਕਟਰ ਹੋਣ ਦੇ ਨਾਲ ਨਾਲ ਉਹ ਇਸ ਤੋਂ ਵੀ ਵੱਧ ਕੇ ਸੀਗੇ, ਇੱਕ ਗਰਾਊਂਡਡ ਸੋਲ ਜਿਨ੍ਹਾਂ ਨੂੰ ਅਸੀਂ ਕਦੀ ਭੁੱਲ ਨਹੀਂ ਸਕਦੇ।
ਜਿਨ੍ਹਾਂ ਨਾਲ ਸਾਡੀ ਉਹ ਪਹਿਲੀ ਮੁਲਾਕਾਤ, ਅਸੀਂ ਉਸ ਮੁਲਾਕਾਤ ਨੂੰ ਕਦੀ ਭੁੱਲ ਨਹੀਂ ਸਕਦੇ, ਕਿਉਂਕਿ ਇੱਕ ਇੰਡੈਲੀਬਲ ਮਾਰਕ ਉਹਨਾਂ ਦੇ ਦਿਲ ਤੇ ਦਿਮਾਗ ਤੇ ਉਹ ਛੱਡ ਕੇ ਗਈ ਹੈ। ਆਪਾਂ ਇੱਕ ਬ੍ਰੇਕ ਲਈ ਰੁਕ ਰਹੇ ਹਾਂ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਟੀਵੀ ਸਕਰੀਨ ਤੇ ਉਹ ਦਿੱਤਾ ਗਿਆ ਨੰਬਰ ਜਿਸ ਤੇ ਤੁਸੀਂ ਕਾਲ ਕਰੋ ਤੇ ਆਪਣੀ ਜਿਹੜੀ ਰਾਏ ਹੈ, ਆਪਣੀ ਜਿਹੜੀ ਗੱਲ ਹੈ, ਉਹ ਸਾਡੇ ਨਾਲ ਸ਼ੇਅਰ ਕਰੋ। ਇੱਕ ਛੋਟਾ ਜਿਹਾ ਬ੍ਰੇਕ ਤੇ ਫਟਾਫਟ ਹਾਜ਼ਰ ਹੋਣੇ ਆ ਜੀ। ਤੁਹਾਡੇ ਸਾਰਿਆਂ ਦਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ ਜੀ ਪ੍ਰੋਗਰਾਮ ਚਾਹ ਤੇ ਚਰਚਾ ਦੇ ਵਿੱਚ। ਤੇ ਅੱਜ ਆਪਾਂ ਕਿਉਂਕਿ ਹਿੰਦੀ ਸਿਨੇਮਾ ਦੇ ਇੱਕ ਅਜਿਹੇ ਸਿਤਾਰੇ ਦੀ ਗੱਲ ਕਰ ਰਹੇ ਸੀ ਜਿਹਨੂੰ ਦੁਨੀਆ ਧਰਮਿੰਦਰ ਜੀ ਕਹਿੰਦੀ ਹੈ, ਹੀ ਮੈਨ ਕਹਿੰਦੀ ਹੈ, ਤੇ ਅੱਜ ਉਹ ਸਾਡੇ ਨਾਲ ਫਿਜ਼ੀਕਲ ਤੌਰ ਤੇ ਨਹੀਂ ਹੈ, ਪਰ ਅਹਿਸਾਸਾਂ 'ਚ, ਯਾਦਾਂ 'ਚ ਤੇ ਫਿਲਮਾਂ ਦੇ ਰਾਹੀਂ ਉਹ ਹਮੇਸ਼ਾ ਸਾਡੇ ਵਿਚਕਾਰ ਜ਼ਿੰਦਾ ਰਹਿਣਗੇ। ਕਾਲਰ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ ਤੇ ਆਓ ਉਹਨਾਂ ਦੀ ਗੱਲ ਸੁਣਦੇ ਹਾਂ, ਜਾਣਦੇ ਹਾਂ ਕੀ ਕਹਿਣਾ ਚਾਹੁੰਦੇ ਨੇ ਉਹ। ਬਾਜਵਾ ਸਰ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਗੀਤ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ।
ਦੇਖੋ, ਸਾਨੂੰ ਸਭ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਮਾਣ ਹੈ ਉਹਨਾਂ ਤੇ ਵੀ ਉਹਨਾਂ ਨੇ ਪੰਜਾਬ ਦਾ ਨਾਂ ਤਾਂ ਰੋਸ਼ਨ ਕੀਤਾ ਹੀ ਕੀਤਾ, ਪਰ ਉਹ ਇੰਡੀਅਨ ਸਕਰੀਨ ਦੇ ਬਹੁਤ ਚੰਗੇ ਇੱਕ ਹੈਂਡਸਮ ਸਿਤਾਰੇ ਸੀਗੇ।
ਜੀ ਜੀ ਯਾ ਕਰੈਕਟ, ਟਰੂ।
ਅੱਜ ਮੈਂ ਸੁਣ ਰਿਹਾ ਸੀ ਥੋੜਾ ਜਿਹਾ, ਸ਼ਰਮੀਲਾ ਟੈਗੋਰ ਦੱਸ ਰਹੀ ਸੀ, ਤਾਂ ਉਹ ਉਹਨੂੰ ਪੁੱਛਦਾ ਜਿਹੜਾ ਐਂਕਰ ਸੀ ਵੀ ਜਦੋਂ ਤੁਹਾਡੀ ਪਹਿਲੀ ਮੂਵੀ ਸੀ, ਜਦੋਂ ਤੂੰ ਪਹਿਲੀ ਵਾਰੀ ਵੇਖਿਆ ਧਰਮਿੰਦਰ ਨੂੰ ਤੇ ਕੀ ਤੁਹਾਡੀਆਂ ਫੀਲਿੰਗ ਸੀ?
ਹਮ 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 ਜੀ ਹਾਂ ਜੀ ਹਮ ਅੱਛਾ
ਤੇ ਉਹਦਾ ਇਹੀ ਜਵਾਬ ਸੀ ਵੀ ਮੈਂ ਇੱਕਦਮ ਉਹਨੂੰ ਵੇਖ ਕੇ ਤੇ ਸਟਨ ਹੋ ਗਈ ਵੀ ਸੋ ਹੈਂਡਸਮ। ਸੋ ਚਲੋ, ਇਹ ਤਾਂ ਗੱਲਾਂ ਮਤਲਬ, ਪਰ ਬਹੁਤ ਅੱਜ ਦੁੱਖ ਹੈ ਕਿ ਪਹਿਲਾਂ ਵੀ ਉਹ ਬਿਮਾਰ ਹੋ ਗਏ ਸੀ, ਚੱਲ ਰਹੇ ਸੀ, ਠੀਕ ਹੋ ਗਏ, ਤਾਂ ਅੱਜ ਉਹ ਫਾਈਨਲੀ ਵਿਦਾ ਕਰ ਗਏ।
ਹਮ ਜੀ ਹਮ ਜੀ ਹਮ ਹਮ ਹਮ
ਪਰ ਮੈਂ ਆਪ ਸੋਚ ਰਿਹਾ ਸੀ ਵੀ ਮੈਂ ਸਭ ਤੋਂ ਪਹਿਲੀ ਵਾਰੀ ਉਹਨਾਂ ਨੂੰ ਪਿਕਚਰ ਸੀ, ਵਰਨਾ ਮਿਲਣਾ ਤਾਂ ਉਦੋਂ ਕੋਈ ਐਸੀ ਗੱਲ ਨਹੀਂ, ਵੀ ਮੈਂ ਉਹਨਾਂ ਦੀ ਕਿਹੜੀ picture, picture I mean not the movie, ਪਰ ਵੈਸੇ ਹੀ ਪਿਕਚਰ। ਮੈਨੂੰ ਯਾਦ ਹੈ ਕਿ ਮੈਂ ਉੱਨੀ ਸੌ ਸੱਠ ਇਕਾਹਠ ਦੀ ਗੱਲ ਹੈ, ਮੈਂ ਹਿਸਾਰ ਦੀ ਲਾਇਬ੍ਰੇਰੀ 'ਚ ਮੈਂ ਉੱਥੇ ਚਾਰ ਤੋਂ ਪੰਜ ਪੜ੍ਹਨ ਜਾਂਦਾ ਹੁੰਦਾ ਸੀ ਇੱਕ ਘੰਟਾ। ਤੇ ਉੱਥੇ ਇੱਕ ਮੈਗਜ਼ੀਨ ਸੀ, now I can not recollect the magazine name, ਪਰ ਜਿਹੜੀ ਮੈਂ ਉਹ ਪਿਕਚਰ ਵੇਖੀ ਉਹ ਬਲੈਕ ਐਂਡ ਵਾਈਟ ਪਿਕਚਰ ਸੀਗੀ।
ਅੱਛਾ। ਅੱਛਾ। ਜੀ। ਓਕੇ। ਅੱਛਾ।
ਤੇ ਉਹ ਜਿਹੜੀਆਂ ਪੁਰਾਣੀਆਂ ਟੂਟੀਆਂ ਹੁੰਦੀਆਂ ਨਾ, ਜਿਹੜੀਆਂ ਪਹਿਲਾਂ ਪਿੱਤਲ ਦੀਆਂ ਟੂਟੀਆਂ ਹੁੰਦੀਆਂ ਸੀ ਪਾਣੀ ਚਲਾਉਣਾ, ਉਹ ਉਹਦੀ ਉਹ ਜਿਹੜੀ ਪਾਈਪ ਸੀ ਇੱਕ ਪਾਸੇ ਇਹਨਾਂ ਨੇ ਉਹ ਫੜੀ ਸੀ, ਔਰ ਬਹੁਤ ਹੀ ਉਹ ਹੈਂਡਸਮ ਪਿਕਚਰ ਸੀਗੀ।
ਅੱਛਾ, ਹਾਂਜੀ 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 ਜੀ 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 Okay.
So that's how I recollect ਵੀ ਮੈਂ ਪਹਿਲੀ ਵਾਰੀ ਧਰਮਿੰਦਰ ਨੂੰ ਕਦੋਂ ਦੇਖਿਆ।
ਓਕੇ।
ਬਾਕੀ ਕੁਛ ਉਹਦੀਆਂ ਮੂਵੀਆਂ ਵੀ ਦੇਖੀਆਂ, ਪਰ ਬਹੁਤ ਇੱਕ ਅੱਛਾ ਇਨਸਾਨ ਸੀ ਜੀ। ਇਹੀ ਕਹਿਣਾ ਚਾਹੁੰਦੇ ਹਾਂ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਬਾਕੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹਮ ਜੀ ਸਰ।
Thank you ਜੀ।
Thank you sir, thank you ਆਪਣੀ ਗੱਲਾਂ ਸਾਡੇ ਨਾਲ ਸ਼ੇਅਰ ਕਰਨ ਦੇ ਲਈ। Thank you so much. ਤੁਸੀਂ ਵੀ ਸਾਨੂੰ ਕਾਲ ਕਰ ਸਕਦੇ ਹੋ, ਆਪਣੀ ਕੋਈ ਵੀ ਗੱਲ ਜਿਹੜੀ ਅ, ਤੁਹਾਡੀ ਮੈਮਰੀਜ਼ ਦੇ ਵਿੱਚ ਹੋਵੇ ਉਹਨਾਂ ਨਾਲ ਜੁੜੀ ਹੋਈ, be it movies, be it ਉਹਨਾਂ ਦੀ ਪਰਸਨੈਲਿਟੀ, ਉਹਨਾਂ ਨੂੰ ਉਹਨਾਂ ਦੇ ਔਰਾ ਨੂੰ ਲੈ ਕੇ ਕੋਈ ਪਿਕਚਰ ਦੇ ਥਰੂ ਵੀ ਉਹ ਮੈਮਰੀ ਹੋ ਸਕਦੀ ਹੈ। ਜਿਵੇਂ ਬਾਜਵਾ ਸਰ ਨੇ ਉਹ ਮੈਮਰੀ ਸਾਡੇ ਨਾਲ ਸ਼ੇਅਰ ਕੀਤੀ ਹੈ, ਤੁਸੀਂ ਵੀ ਕਾਲ ਕਰਕੇ ਸਾਡੀ ਆਪਣੀ ਜਿਹੜੀ ਗੱਲ ਹੈ ਉਹ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸੋ ਮੈਂ ਕਿਉਂਕਿ ਇੱਕ ਡਿਫਰੈਂਟ ਡਿਫਰੈਂਟ ਐਸਪੈਕਟਸ ਤੇ ਗੱਲ ਕਰ ਰਹੀ ਸੀ, ਤੇ ਇੱਕ ਹੋਰ ਗੱਲ ਸੀ ਅ, ਜਿਹੜੀ ਮੈਂ ਪ੍ਰੋਗਰਾਮ ਦੇ ਵਿਚਾਲੇ ਰੱਖੀ ਸੀਗੀ, ਉਹ ਗੱਲ ਸੀਗੀ ਖਾਲੀਪਨ ਦੀ, ਅ, ਕਿਉਂਕਿ ਹਿੰਦੀ ਸਿਨੇਮਾ ਹੁਣ ਜਿਵੇਂ ਜਿਵੇਂ ਹੋਰ ਐਕਸਪੈਂਡ ਕਰ ਰਿਹਾ ਨਾ, ਹਿੰਦੀ ਸਿਨੇਮਾ 'ਚ ਅ, ਬਹੁਤ ਸਾਰੇ ਹੋਰ ਵੀ ਸਟਾਰਸ ਆ ਰਹੇ ਨੇ ਜਿਹੜੇ ਬੜੇ ਵਧੀਆ ਕੰਮ ਕਰ ਰਹੇ ਨੇ। ਮੈਂ ਪਹਿਲਾਂ ਵੀ ਇੱਕ ਵਾਰੀ ਇਸ ਤੇ ਗੱਲ ਕੀਤੀ ਸੀ, ਦੋਨਾਂ ਦੇ ਇੱਕ ਪੋਜ਼ਿਟਿਵ ਤੇ ਨੈਗੇਟਿਵ ਪੁਆਇੰਟਸ ਦੋਨਾਂ ਦੀ ਗੱਲ ਕੀਤੀ ਸੀਗੀ, ਤੇ ਮੈਂ ਗੱਲ ਕਰ ਰਹੀ ਸੀ ਕਿ ਜਿਸ ਤਰੀਕੇ ਨਾਲ ਅੱਜ ਇਹ ਲੈਜੈਂਡਰੀ ਸਟਾਰ ਸਾਨੂੰ ਛੱਡ ਕੇ ਜਾ ਰਹੇ ਨੇ, ਭਾਵੇਂ ਉਹ ਹਿੰਦੀ ਸਿਨੇਮਾ ਤੋਂ ਜੁੜੇ ਹੋਣ, ਭਾਵੇਂ ਉਹ ਪੰਜਾਬੀ ਸਿਨੇਮਾ ਤੋਂ ਜੁੜੇ ਹੋਣ, ਤੇ ਉਹਨਾਂ ਦਾ ਜਿਹੜਾ ਜਾਣਾ ਹੈ ਉਹ ਇੱਕ ਸੀਟ ਨੂੰ ਖਾਲੀ ਕਰ ਗਿਆ ਹੈ, ਜਿਹੜੀ ਸੀਟ ਤੇ ਆ ਕੇ ਕਦੀ ਕੋਈ ਬਹਿ ਨਹੀਂ ਸਕਦਾ ਜਾਂ ਫਿਰ ਉਹਨੂੰ ਸ਼ਾਇਦ ਪਤਾ ਨਹੀਂ ਡਿਜ਼ਰਵ ਕਰੇਗਾ ਨਹੀਂ ਕਰੇਗਾ। ਇੱਕ ਖਾਲੀਪਨ ਜਿਹਾ ਜਿਹਨੂੰ ਆਪਾਂ ਕਦੀ ਸ਼ਾਇਦ ਫਿਲ ਨਹੀਂ ਕਰ ਸਕਦੇ ਆ, ਇਹ ਸਿਨੇਮਾ ਫਿਲ ਨਹੀਂ ਕਰ ਸਕਦਾ। ਪਰ ਨਾਲ ਦੇ ਨਾਲ ਇੱਕ ਗਹਿਰੀ ਪੋਜ਼ਿਟਿਵਿਟੀ ਵੀ ਉਹ ਕਿਉਂਕਿ ਛੱਡ ਕੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਲੈਗੇਸੀ ਕਦੀ ਖਤਮ ਨਹੀਂ ਹੁੰਦੀ ਹੈ, ਹੈਨਾ? ਤੇ ਅਗਰ ਧਰਮਿੰਦਰ ਜੀ ਨੂੰ ਸਿਰਫ ਐਕਟਰ ਕਿਹਾ ਜਾਵੇ, ਇਹ ਇਹ ਨਾਇਨਸਾਫੀ ਹੋਵੇਗੀ, ਕਿਉਂਕਿ ਉਹ ਇੱਕ ਆਪਣੇ ਆਪ ਦੇ ਵਿੱਚ ਨਾ ਇੱਕ ਐਰਾ ਸੀਗਾ, you know simplicity the era, warmth the era ਤੇ ਇੱਕ ਰੀਅਲਨੈਸ ਦਾ ਐਰਾ। ਤੇ ਅੱਜ ਦੇ ਫਾਸਟ ਗਲੈਮ ਵਰਲਡ ਦੇ ਵਿੱਚ ਜਿੱਥੇ ਸ਼ੋ ਆਫ ਜ਼ਿਆਦਾ ਹੋ ਗਿਆ ਹੈ, you know paparazzi and all, ਇਹ ਜਿਹੜੇ ਟਰਮਸ ਆ ਗਈਆਂ ਨੇ, ਧਰਮਿੰਦਰ ਜੀ ਦੀ ਗਰਾਊਂਡਡ ਪਰਸਨੈਲਿਟੀ ਇਹ ਸਾਨੂੰ ਕਿਤੇ ਨਾ ਕਿਤੇ ਯਾਦ ਦਿੰਦਾ ਹੈ ਉਹਨਾਂ ਦੀ ਕਿ ਅਸਲੀ ਸੁਪਰਸਟਾਰ ਉਹ ਹੁੰਦਾ ਹੈ ਜੋ ਕਿਤੇ ਨਾ ਕਿਤੇ ਤੁਹਾਡੇ ਦਿਲ ਨੂੰ ਟੱਚ ਕਰੇ। ਤੇ ਉਹਨਾਂ ਦੇ ਜਾਣ ਦੇ ਨਾਲ ਦੁੱਖ ਤਾਂ ਹੈ, ਪਰ ਇੱਕ ਗਹਿਰਾ ਸਕੂਨ ਵੀ ਹੈ ਕਿ ਜਿਸ ਆਦਮੀ ਨੇ, ਜਿਸ ਸ਼ਖਸ ਨੇ ਸੱਤ ਸਾਲ ਤੱਕ you know cinema ਨੂੰ ਆਪਣੀ, ਮੈਂ ਸਟਾਰਟਿੰਗ ਦੀ ਗੱਲ ਕਰ ਰਹੀ ਹਾਂ ਕਿਉਂਕਿ ਜਦੋਂ ਆਪਾਂ ਉਹਨਾਂ ਦੇ ਬਾਰੇ ਪੜ੍ਹਦੇ ਹਾਂ, ਆਰਟੀਕਲਸ ਪੜ੍ਹਦੇ ਹਾਂ, ਤੇ ਸਾਨੂੰ ਉਹਨਾਂ ਦੇ ਬਾਰੇ ਪਤਾ ਚੱਲਦਾ ਹੈ ਕਿ ਉਹ ਜਿਹੜਾ ਉਹਨਾਂ ਦਾ ਸਟਰਗਲ ਸੀ, ਉਸ ਸਟਰਗਲ ਦੇ ਵਿੱਚ ਕਿੰਨਾ ਹਾਰਡ ਵਰਕ ਸੀ, ਲੇਕਿਨ ਉਸ ਹਾਰਡ ਵਰਕ ਦੇ ਨਾਲ ਕਿੰਨੀ ਓਨੈਸਟੀ ਸੀ, ਇਹ ਸਭ ਤੋਂ ਵੱਡੀ ਗੱਲ ਹੈ। ਤੇ ਆਪਣੀ ਕਿਤੇ ਨਾ ਕਿਤੇ you know ਇੱਕ ਇਨਸਾਨੀਅਤ ਦੀ ਉਹ ਛਾਪ ਛੱਡਣਾ, ਉਹਨਾਂ ਦਾ ਸਫ਼ਰ ਇਹ ਕੰਪਲੀਟਲੀ ਬਹੁਤ ਹੀ ਜ਼ਿਆਦਾ ਖੂਬਸੂਰਤ ਰਿਹਾ ਹੈ। ਇੱਕ ਪੇਨ ਦੇ ਵਿੱਚ ਸੀ ਤੇ ਉਸ ਪੇਨ ਨੂੰ ਹੁਣ ਪਿੱਛੇ ਛੱਡ ਕੇ ਅੱਗੇ ਵਧਣਾ, ਇਹ ਵੀ ਜ਼ਰੂਰੀ ਸੀ। ਆਪਾਂ ਜ਼ਿੰਦਗੀ ਦੇ ਵਿੱਚ ਆਏ ਹਾਂ, ਜਾਣਾ ਵੀ ਸਾਰਿਆਂ ਨੇ ਹੈ। ਐਨੀਵੇਜ਼, ਮੈਂ ਫਿਰ ਦੁਬਾਰਾ ਉਸ ਪਹਿਲੂ ਤੇ ਆਵਾਂਗੀ। ਮੈਨੂੰ ਲੱਗਦਾ ਹੈ ਕਿ ਅੱਜ ਵੀ ਨਾ ਅਸੀਂ ਜਦੋਂ ਸ਼ੋਲੇ, ਸਤਿਕਾਮ, ਅਨੁਪਮਾ ਐਂਡ ਇੱਕ ਬਹੁਤ ਹੀ ਬਿਊਟੀਫੁਲ ਮੂਵੀ ਚੁਪਕੇ ਚੁਪਕੇ, ਇਹ ਜਦੋਂ ਮੂਵੀਜ਼ ਆਈਆਂ ਤਾਂ ਬਹੁਤ ਹੀ ਜ਼ਿਆਦਾ ਅਸੀਂ ਬਹੁਤ ਛੋਟੇ ਸੀਗੇ, ਲੇਕਿਨ ਜਦੋਂ ਵੱਡੇ ਹੋਏ ਤੇ ਮੂਵੀਜ਼ ਦੇ ਬਾਰੇ ਕਿਉਂਕਿ ਫਾਦਰ ਸਾਹਿਬ ਦੱਸਦੇ ਹੁੰਦੇ ਸੀ ਤੇ ਅਸੀਂ ਇਹ ਮੂਵੀਜ਼ ਵੇਖੀਆਂ ਉਹਨਾਂ ਦੀਆਂ। ਇਹ ਇਹਨਾਂ ਮੂਵੀਜ਼ ਜਦੋਂ ਆਪਾਂ ਗੱਲ ਕਰਦੇ ਹਾਂ ਜਾਂ ਇਵਨ ਸਿੰਪਲ ਇੰਟਰਵਿਊਜ਼ ਵੀ ਉਹਨਾਂ ਦੇ ਵੇਖਦੇ ਆ ਨਾ, ਤੇ ਧਰਮਿੰਦਰ ਜੀ ਦਾ ਚਾਰਮ ਉਹ ਸੇਮ ਹੀ ਲੱਗਦਾ ਸੀਗਾ। ਤੁਹਾਨੂੰ ਕੀ ਲੱਗਦਾ ਹੈ ਕਿ ਅਸੀਂ ਅੱਜ ਦੀ ਜਨਰੇਸ਼ਨ 'ਚ ਉਸ ਤਰੀਕੇ ਦੀ ਜਿਹੜੀ ਸਿੰਪਲਿਸਿਟੀ ਹੈ ਉਹਨੂੰ ਆਪਾਂ ਫੀਲ ਕਰਦੇ ਹਾਂ, ਕਿ ਉਸ ਤਰੀਕੇ ਦੀ ਸਿੰਪਲਿਸਿਟੀ ਉਹ ਦੁਬਾਰਾ ਸਾਨੂੰ ਮਿਲ ਸਕਦੀ ਹੈ ਜਾਂ ਨਹੀਂ? ਹਿੰਦੀ ਸਿਨੇਮਾ ਦੀ ਇੱਕ ਜਨਰੇਸ਼ਨ ਦੀ ਜਦੋਂ ਮੈਂ ਗੱਲ ਕਰਦੀ ਹਾਂ, ਉਹਦੇ ਵਿੱਚ ਦਿਲੀਪ ਕੁਮਾਰ ਸਾਹਿਬ, ਦੇਵਾਨੰਦ ਸਾਹਿਬ, ਰਾਜੇਸ਼ ਖੰਨਾ, ਰਿਸ਼ੀ ਕਪੂਰ, ਸ਼੍ਰੀ ਦੇਵੀ ਜੀ ਤੇ ਹੁਣ ਧਰਮਿੰਦਰ ਜੀ, ਇੱਕ ਇੱਕ ਕਰਕੇ ਸਾਡੇ ਸਾਹਮਣੇ ਤੋਂ ਇਹ ਜਾ ਚੁੱਕੇ ਨੇ। ਪਰ ਇਹ ਖਾਲੀਪਨ ਸਿਰਫ ਇੱਕ ਲਾਸ ਨਹੀਂ ਹੈ, ਇਹ ਕਿਤੇ ਨਾ ਕਿਤੇ ਇੱਕ ਰਿਅਲਾਈਜੇਸ਼ਨ ਵੀ ਹੈ। ਰਿਅਲਾਈਜੇਸ਼ਨ ਕਿ ਸਿਨੇਮਾ ਸਿਰਫ ਗਲੈਮਰ ਨਹੀਂ, ਇੱਕ ਕਲਚਰ ਹੈ, ਇੱਕ ਐਰਾ ਹੈ ਆਪਣੇ ਆਪ ਦੇ ਵਿੱਚ, ਇੱਕ ਸਕੂਲ ਹੈ, ਉਸ ਐਰਾ ਨਾਲ ਜੁੜਿਆ ਹੋਇਆ ਇੱਕ ਸਕੂਲ। ਇਹ ਉਹ ਸਕੂਲ ਸੀ ਜਿੱਥੇ ਐਕਟਿੰਗ ਦਾ ਮਤਲਬ ਨਾ ਸਕਿੱਲ ਹੀ ਨਹੀਂ ਹੁੰਦਾ, ਕੈਰੈਕਟਰ ਵੀ ਸੀ। ਤੇ ਉਹ ਜ਼ਮਾਨਾ ਜਿੱਥੇ ਫੇਮ ਦਾ ਮਤਲਬ ਐਟੀਟਿਊਡ ਨਹੀਂ, ਜੋ ਅੱਜ ਕੱਲ੍ਹ ਦਿਖਦਾ ਹੈ, ਉਹਦੇ ਤੇ ਕੀ ਸੀਗਾ? ਐਟੀਟਿਊਡ ਦੀ ਜਗ੍ਹਾ ਰਿਸਪੌਂਸਿਬਿਲਿਟੀ ਸੀ ਕਿ ਉਸ ਪਿਆਰ ਨੂੰ ਜਿਹੜਾ ਲੋਕਾਂ ਦੇ ਰਾਹੀਂ ਮਿਲ ਰਿਹਾ ਹੈ, ਉਸ ਪਿਆਰ ਨੂੰ ਆਪਾਂ ਕਿਵੇਂ ਕਾਇਮ ਰੱਖਣਾ ਹੈ। ਤੇ ਅੱਜ ਜਦੋਂ ਲੈਜੈਂਡਸ ਜਾ ਰਹੇ ਨੇ ਤੇ ਅਸੀਂ ਇਹ ਸਮਝ ਰਹੇ ਹਾਂ ਕਿ ਉਹਨਾਂ ਨੇ ਇੰਡਸਟਰੀ ਨੂੰ ਕਿਸ ਲੈਵਲ ਤੇ ਲਿਆ ਕੇ ਖੜਾ ਕੀਤਾ ਹੈ। ਤਾਂ ਹੀ ਤਾਂ ਆਪਾਂ ਕਹਿੰਦੇ ਹਾਂ ਹਿੰਦੀ ਸਿਨੇਮਾ, ਪੰਜਾਬੀ ਸਿਨੇਮਾ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਭਾਰੀ ਸ਼ਬਦ ਨੇ ਤੇ ਕਿਸ ਲੈਵਲ ਤੇ ਉਹਨਾਂ ਨੇ ਲਿਆ ਕੇ ਉਹਨੂੰ ਖੜਾ ਕਰ ਦਿੱਤਾ। ਤੇ ਅੱਜ ਦਾ ਕੰਟੈਂਟ ਡਰਿਵਨ ਸਿਨੇਮਾ ਵੀ ਅਸਲ 'ਚ ਨਾ ਉਹਨਾਂ ਦੀ ਹੀ ਦੇਣ ਹੈ। ਉਹ ਜਿਹੜੀ ਫਾਊਂਡੇਸ਼ਨ ਹੈ, ਉਹ ਪਿਲਰਸ ਨੇ, ਇਹ ਇਹਨਾਂ ਲੈਜੈਂਡਰੀਜ਼ ਦੀ ਹੀ ਦੇਣ ਨੇ। ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗੀ ਕਿ ਤੁਸੀਂ ਕੀ ਸੋਚਦੇ ਵਿਚਾਰਦੇ ਹੋ, ਅੱਜ ਦੇ ਐਕਟਰਸ ਉਹ ਵੈਲਿਊ ਨੂੰ ਸਟਰੋਂਗਲੀ ਫੋਲੋ ਕਰ ਰਹੇ ਨੇ ਜਿਨ੍ਹਾਂ ਤੇ ਗੋਲਡਨ ਐਰਾ ਅੱਜ ਖੜਾ ਹੈ? ਕਿ ਲੈਗੇਸੀ ਕੈਰੀ ਹੋ ਰਹੀ ਹੈ ਵਾਕਈ, ਜਾਂ ਉਹਦਾ ਜਿਹੜਾ ਇੱਕ ਸਰੂਪ ਹੈ, ਉਹਦਾ ਜਿਹੜਾ ਇੱਕ ਫਲੇਵਰ ਹੈ, ਉਹ ਅੱਜ ਦੇ ਟਾਈਮ ਦੇ ਵਿੱਚ ਘੱਟ ਹੋ ਗਿਆ ਹੈ? ਜੇ ਪੋਜ਼ਿਟਿਵਿਟੀ ਐਂਗਲ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਵੇਖੀਏ ਨਾ, ਤਾਂ ਲੈਜੈਂਡਸ ਦਾ ਜਾਣਾ ਵੈਕਿਊਮ ਨਹੀਂ ਬਣਾਉਂਦਾ, ਉਹ ਆਪਣੇ ਬਾਅਦ ਨਵੀਂ ਜਨਰੇਸ਼ਨ ਨੂੰ ਜ਼ਿਆਦਾ ਰਿਸਪੌਂਸਿਬਲ ਬਣਾ ਜਾਂਦਾ ਹੈ। ਅੱਜ ਦੇ ਰਾਈਟਰਸ, ਡਾਇਰੈਕਟਰਸ, ਐਕਟਰਸ ਸਭ ਧਰਮਿੰਦਰ ਜੀ ਵਰਗੇ ਆਈਕਨਸ ਤੋਂ ਇਹ ਸਿੱਖਦੇ ਨੇ ਕਿ ਆਡੀਅੰਸ ਸਿਰਫ ਗਲੈਮ ਦੇ ਪਿੱਛੇ ਨਹੀਂ, ਟਰੁੱਥਫੁਲਨੈਸ ਦੇ ਪਿੱਛੇ ਵੀ ਹੁੰਦੀ ਹੈ। ਉਹ ਅੱਜ ਜ਼ਰੂਰ ਆਪਣਾ ਆਪਣੇ ਆਪ ਨੂੰ ਫਿਜ਼ੀਕਲ ਤੌਰ ਤੇ ਇੱਕ ਐਬਸੈਂਸ ਫੀਲ ਸਾਨੂੰ ਅੱਜ ਕਰਾ ਰਹੇ ਨੇ ਉਹ ਸਾਰੇ ਸਟਾਰਸ, ਬਟ ਆਪਾਂ ਇਹ ਕਹਿ ਸਕਦੇ ਹਾਂ ਕਿ ਆਪਣੇ ਪਿੱਛੇ ਜਿਹੜੀ ਉਹ ਇੱਕ ਲੈਗੇਸੀ ਛੱਡ ਕੇ ਗਏ ਆ, ਉਹ ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਨੂੰ, ਨਵੀਂ ਪੀੜ੍ਹੀ ਨੂੰ ਜਿਹੜੀ ਇਸ ਸਿਨੇਮਾ ਦੇ ਨਾਲ ਜੁੜੇਗੀ, ਉਸ ਜਨਰੇਸ਼ਨ ਨੂੰ ਇਹ ਇਨਸਪਾਇਰ ਲਗਾਤਾਰ ਕਰਦੇ ਰਹਿਣ ਤੇ ਇਹ ਨਵੀਂ ਪੀੜ੍ਹੀ ਉਹਨਾਂ ਤੋਂ ਸਿੱਖਦੀ ਰਵੇ। ਅੱਜ ਚਾਹ ਤੇ ਚਰਚਾ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਨਵੀਂ ਚਰਚਾ ਛੇੜਾਂਗੇ ਤੇ ਉਮੀਦ ਕਰਾਂਗੇ ਕਿ ਸਾਡੇ ਨਾਲ ਵੱਧ ਤੋਂ ਵੱਧ ਜਿਹੜੇ ਆਡੀਅੰਸ ਹੈ ਉਹ ਜੁੜੇਗੀ ਤੇ ਆਪਣੀ ਗੱਲ ਸਾਡੇ ਨਾਲ ਸ਼ੇਅਰ ਕਰੇਗੀ। ਤਦ ਤੱਕ ਲਈ ਜਸ ਪੰਜਾਬੀ ਦੇ ਹੋਰ ਪ੍ਰੋਗਰਾਮਸ ਲਈ ਤੁਸੀਂ ਜੁੜੇ ਰਹਿਣਾ ਸਾਡੇ ਨਾਲ। Stay tuned with Jas Punjabi. ਸਤਿ ਸ਼੍ਰੀ ਅਕਾਲ, ਰੱਬ ਰਾਖਾ।